ਦੀ ਪੂੜੀ, ਇੱਕ ਖੰਡ ਦੀ ਪੂੜੀ, ਆਪਾਂ ਦੋਵੇਂ ਨੱਚੀਏ ਚਾਚੀ ਤਾਈ ਦੀ ਕੁੜੀ, ਆਪਾਂ ਦੋਵੇਂ ਨੱਚੀਏ ਚਾਚੀ ਤਾਈ ਦੀ ਕੁੜੀ, ਆਪਾਂ ਦੋਵੇਂ ਨੱਚੀਏ ਚਾਚੀ ਤਾਈ ਦੀ ਕੁੜੀ,
ਆਪਾਂ ਦੋਵੇਂ ਨੱਚੀਏ ਚਾਚੀ ਤਾਈ ਦੀ ਕੁੜੀ, ਆਪਾਂ ਦੋਵੇਂ।
ਸੱਸ ਮੇਰੀ ਨੇ ਮੁੰਡੇ ਜੰਮੇ ਦੀ ਰਸੋਈ, ਸੱਸ ਮੇਰੀ ਨੇ ਮੁੰਡੇ ਸੱਸ ਮੇਰੀ ਨੇ ਮੁੰਡੇ ਜੰਮੇ ਜੰਮ ਜੰਮ ਭਰੀ ਰਸੋਈ, ਸੱਸ ਮੇਰੀ ਨੇ ਮੁੰਡੇ ਜੰਮੇ ਜੰਮ ਜੰਮ ਭਰੀ ਰਸੋਈ। ਸਾਰੇ ਮਾਂ ਵਰਗੇ ਪਿਓ ਵਰਗਾ ਨਾ ਕੋਈ, ਸਾਰੇ ਮਾਂ ਵਰਗੇ ਪਿਓ ਵਰਗਾ ਨਾ ਕੋਈ, ਸਾਰੇ ਮਾਂ ਵਰਗੇ ਪਿਓ ਵਰਗਾ ਨਾ ਕੋਈ, ਸਾਰੇ ਮਾਂ ਵਰਗੇ ਪਿਓ ਵਰਗਾ ਨਾ ਕੋਈ। ਸੱਸ ਮੇਰੀ ਨੇ ਮੁੰਡੇ ਜੰਮੇ, ਸੱਸ ਮੇਰੀ ਨੇ ਮੁੰਡੇ ਜੰਮੇ, ਸਿਰ ਤੇ ਬੰਨ ਰੁਮਾਲ, ਦੇਖੋ ਚਾਰਾਂ ਦਾ ਮਾਲ, ਦੇਖੋ ਕਾਬਲੀ।
ਮੇਰਾ ਮਾਹੀ ਗੜਵਾ, ਮੈਂ ਗੜਵੇ ਦੀ ਤੋਰ, ਮੇਰਾ ਮਾਹੀ ਗੜਵਾ ਨੀ, ਮੈਂ ਗੜਵੇ ਦੀ
ਤੋਰ, ਮੇਰਾ ਮਾਹੀ ਗੜਵਾ, ਮੈਂ ਗੜਵੇ ਦੀ।
ਆਜੋ ਅੱਗੇ ਬਹੁਤ।
ਮੈਂ ਗਈ ਸੀ ਮੇਲੇ, ਝੁੰਡੂ ਮਗਰੇ ਮਗਰੇ ਆ ਗਿਆ।
ਮੈਂ ਗਈ ਸੀ ਮੇਲੇ, ਝੁੱਡੂ ਮਗਰੇ ਮਗਰੇ ਆ ਗਿਆ। ਮੈਂ ਖਾਧੀਆਂ ਖਿੱਲਾਂ, ਝੁੱਡੂ ਗੋਲ ਗੱਪੇ ਖਾ ਗਿਆ। ਮੈਂ ਖਾਧੀਆਂ ਖਿੱਲਾਂ, ਝੁੱਡੂ ਗੋਲ ਗੱਪੇ ਖਾ ਗਿਆ। ਫੇਰ ਕੀ ਹੋਇਆ? ਹੋਣਾ ਕੀ ਸੀ, ਅੜ ਗਿਆ ਨੀ ਗੋਲ ਗੱਪਾ ਉਹਦੇ ਸੰਗ ਵਿੱਚ, ਅੜ ਗਿਆ ਨੀ ਗੋਲ ਗੱਪਾ ਉਹਦੇ ਸੰਗ। ਸਾਗ ਸਰੋਂ ਦੀ ਮੱਕੀ ਦੀ ਰੋਟੀ ਕਿਉਂ ਨੀ ਅੱਜ ਕੱਲ ਖਾਂਦੀ? ਸਾਗ ਸਰੋਂ ਦੀ ਮੱਕੀ ਦੀ ਰੋਟੀ ਕਿਉਂ ਨੀ ਅੱਜ ਕੱਲ ਖਾਂਦੀ?
ਨੀ ਗਿੱਜ ਗਈ
ਪੀਜੇ ਤੇ ਮੋਟੀ ਹੁੰਦੀ ਜਾਂਦੀ, ਨੀ ਗਿੱਜ ਗਈ ਪੀਜੇ ਤੇ ਮੋਟੀ ਹੁੰਦੀ ਜਾਂਦੀ, ਨੀ ਗਿੱਜ ਗਈ ਪੀਜੇ ਤੇ
ਮੋਟੀ ਹੁੰਦੀ ਜਾਂਦੀ।
ਲੱਡੂ
ਦੀਆਂ ਵਾਲੀਆਂ, ਕੱਚ ਦੇ ਗਲਾਸ ਵਿੱਚ ਸੋਨੇ ਦੀਆਂ ਵਾਲੀਆਂ, ਜਿਉਂਦੇ ਰਹਿਣ ਮਾਪੇ ਧੀਆਂ ਪੁੱਤਾਂ ਵਾਂਗੂ ਪਾਲੀਆਂ, ਜਿਉਂਦੇ ਰਹਿਣ ਮਾਪੇ ਧੀਆਂ ਪੁੱਤਾਂ ਵਾਂਗੂ ਪਾਲੀਆਂ, ਮਾਪੇ ਧੀਆਂ ਪੁੱਤਾਂ ਵਾਂਗੂ ਪਾਲੀਆਂ।
ਖੜੇ ਪਿੱਪਲ ਸੌਂਦੇ ਫੁੱਲਾਂ ਵੱਜਦੀਆਂ ਤੇ ਸੱਗੀ ਫੁੱਲ ਸਿਰਾਂ ਤੇ ਸੌਂਦੇ, ਸੱਗੀ ਫੁੱਲ ਸਿਰਾਂ ਤੇ ਸੌਂਦੇ, ਪੈਰੀਂ ਝਾਂਜਰਾਂ ਪਾਈਆਂ ਸੂਬੇਦਾਰਨੀਆਂ।
ਨੀਆਂ ਬਣ ਕੇ ਮੇਲਣਾ ਆਈਆਂ ਸੂਬੇਦਾਰਨੀਆਂ, ਤਾੜੀ ਮਾਰੋ। ਸੂਬੇਦਾਰਨੀਆਂ ਬਣ ਕੇ ਵੇਲਣਾ ਆਈਆਂ ਸੂਬੇਦਾਰਨੀਆਂ।
ਤੇਰੇ ਹੱਥ ਚ ਰੁਮਾਲ ਕਰੀ ਮਾਮਾ ਜੀ ਕਹਿੰਦੇ, ਕਮਾਲ, ਤੇਰੇ ਹੱਥ ਚ ਰੁਮਾਲ ਕਰੀ ਜਾਨੀ ਏ ਕਮਾਲ, ਸੋ ਰੱਬ ਦੀ ਪੇਸ਼ ਨਾ ਜਾਵੇ, ਨੀ ਗਿੱਧੇ ਵਿੱਚ ਨੱਚ ਭਾਬੀਏ, ਛੋਟੀ ਨਣਦ
ਬੋਲੀਆਂ ਪਾਵੇ, ਨੀ ਗਿੱਧੇ ਵਿੱਚ ਨੱਚ ਭਾਬੀਏ, ਸੋਹਣੀ ਨਣਦ ਬੋਲੀਆਂ ਪਾਵੇ, ਨੀ ਗਿੱਧੇ ਵਿੱਚ ਨੱਚ ਭਾਬੀਏ।
ਕਦੇ ਨਾ ਖਾਧੇ
ਤੇਰੇ ਖੱਟੇ ਮਿੱਠੇ ਵੇ
ਕਦੇ ਨਾ ਖਾਧੇ ਤੇਰੇ ਖੱਟੇ ਮਿੱਠੇ ਜਾਮ, ਕਦੇ ਨਾ ਖਾਧੇ ਤੇਰੇ ਰਸ ਪੇੜੇ, ਤੂੰਬਾ ਵੱਜਦਾ
ਜ਼ਾਲਮਾਂ ਵਿੱਚ, ਜ਼ਾਲਮਾਂ ਵਿੱਚ ਵੇੜੇ, ਤੂੰ ਵੱਜਦਾ ਜ਼ਾਲਮਾਂ ਵਿੱਚ ਵੇੜੇ।
ਨੀ ਮੈਂ ਆਵਾਂ, ਨੀ ਮੈਂ ਨੱਚਦੀ ਆਵਾਂ, ਨੀ ਮੈਂ ਆਵਾਂ,
ਨੀ ਮੈਂ ਝੂਮਦੀ ਆਵਾਂ, ਨੀ ਵੇ ਹੱਟੇ ਤੇ ਆ ਵੇੜਾ ਕੁੜੀਓ, ਨੀ ਮੈਂ ਨੱਚ ਨੱਚ ਪੱਟ ਦੇਵਾਂ ਬੇੜਾ ਕੁੜੀਓ, ਨੀ ਮੈਂ ਨੱਚ ਨੱਚ ਪੱਟ ਦੇਵਾਂ ਬੇੜਾ ਕੁੜੀਓ।
ਗੋਲ ਮੋਲ ਟੋਏ ਪੱਟਦਾ, ਨਿੱਤ ਸ਼ਰਾਬਾਂ ਕੱਢਦਾ, ਵੀ ਜਦੋਂ ਪੁਲਿਸ ਨੇ ਮਾਰਿਆ ਛਾਪਾ, ਜਦੋਂ ਪੁਲਿਸ ਨੇ ਮਾਰਿਆ ਛਾਪਾ, ਹੇਠ ਸੰਦੂਕਾਂ ਵੜਦਾ, ਮੈਂ ਕਿਹਾ ਮੁਨਸ਼ੀ ਜੀ ਇਹ ਤਾਂ ਚੂਹੇ ਫੜਦਾ, ਮੈਂ ਕਿਹਾ ਮੁਨਸ਼ੀ ਜੀ ਇਹ ਤਾਂ ਚੂਹੇ ਫੜਦਾ, ਮੈਂ ਕਿਹਾ ਮੁਨਸ਼ੀ ਜੀ ਇਹ ਤਾਂ ਚੂਹੇ ਫੜਦਾ, ਮੈਂ ਕਿਹਾ ਮੁਨਸ਼ੀ ਜੀ।
ਅਚਾਰ ਲੈ ਕੇ ਗਈ। ਕੁੜੀ ਤਾਂ ਹਲਵਾਈ ਦੀ ਦੁਕਾਨ ਤੇ ਅੜੀ ਖਾਈ ਬੈਠੀ।
ਕੀ ਕਹਿੰਦੀ? ਕੀ ਕਹਿੰਦੀ?
ਨੀ ਕਹਿੰਦੀ ਮੈਂ ਤਾਂ ਲੱਡੂ ਖਾਣਾ ਏ। ਤਾਰੋ ਕਹਿੰਦੀ ਛੱਡ ਪਰਾਂ, ਲੱਡੂ ਵੀ ਕੋਈ ਚੀਜ਼ ਖਾਣ ਦੀ ਏ?
ਬੰਦ ਕਰਤਾ ਯਾਰ ਉਹਨੇ। ਬਰਫੀ
ਖਾ ਲੈ, ਜਲੇਬੀ ਖਾ ਲੈ, ਪਰ ਤਾਰੋ ਕਹਿੰਦੀ ਨਾ, ਮੈਂ ਤਾਂ ਲੱਡੂ ਏ ਖਾਣਾ ਏ।
ਫੇਰ
ਤਾਰੋ ਨੇ ਲੱਡੂ ਚੱਕ ਕੇ ਆਪਣੀ ਕੁੜੀ ਕੁੜੀ ਨੂੰ ਫੜਾ ਦਿੱਤਾ। ਭਾਈ ਵੀ ਬੜਾ ਖਚਰਾ ਸੀ, ਨਾਲੇ ਮਾਰੀ ਅੱਖ, ਕਹਿੰਦਾ ਇੱਥੇ ਲੱਡੂ ਰੱਖ, ਕਹਿੰਦਾ ਇੱਥੇ ਲੱਡੂ ਰੱਖ,
ਕਹਿੰਦਾ ਇੱਥੇ ਲੱਡੂ ਰੱਖ, ਕਹਿੰਦਾ ਇੱਥੇ ਲੱਡੂ ਰੱਖ, ਕਹਿੰਦਾ ਇੱਥੇ ਲੱਡੂ ਰੱਖ, ਕਹਿੰਦਾ ਇੱਥੇ ਲੱਡੂ।
ਤੀਆਂ ਪੰਜਾਬ ਦਾ ਤਿਉਹਾਰ ਹੈ। ਤੀਆਂ ਬੇਸਿਕਲੀ ਸਾਉਣ ਦੇ ਵਿੱਚ ਮਨਾਈਆਂ ਜਾਂਦੀਆਂ ਨੇ, ਕਿਉਂਕਿ ਮੰਨਿਆ ਜਾਂਦਾ ਹੈ ਕਿ ਜਦੋਂ ਸਾਉਣ ਚੜ੍ਹ ਕੇ ਆਉਂਦਾ ਹੈ, ਕਈ ਵਾਰ ਬਰਸਾਤਾਂ ਨਹੀਂ ਹੁੰਦੀਆਂ ਸੀ ਪਹਿਲਾਂ, ਤਾਂ ਫਿਰ ਕੁੜੀਆਂ ਇਕੱਠੀਆਂ ਹੋ ਕੇ ਗਿੱਧਾ ਪਾਉਂਦੀਆਂ ਸੀ। ਰੱਬ ਨੂੰ ਹੁੰਦਾ ਸੀ ਕਿ ਹਾਂ, ਸਾਡੀਆਂ ਛੋਟੀਆਂ ਛੋਟੀਆਂ ਗੁੱਡੀਆਂ ਗੁੱਡੀਆਂ ਫੂਕ ਰਹੀਆਂ, ਤੀਆਂ ਮਨਾ ਰਹੀਆਂ ਨੇ ਤੇ ਅਸੀਂ ਵਰ ਵਰ ਵਰਸੀ।
ਮੈਡਮ ਟੀਚਰ ਨੇ ਬਈ, ਸਹੀ ਆਨਸਰ।
ਹਾਂਜੀ, ਤੀਆਂ ਹਰ ਸਾਲ ਤੁਹਾਡੇ ਗਲੋਬਲ ਵਿੱਚ ਮਨਾਈਆਂ ਜਾਂਦੀਆਂ।
ਹਾਂਜੀ, ਹਰ ਸਾਲ ਮਨਾਈਆਂ ਜਾਂਦੀਆਂ ਜੀ, ਬੜੀ ਧੂਮਧਾਮ ਨਾਲ ਮਨਾਈਆਂ ਜਾਂਦੀਆਂ।
ਇਕੱਠੇ ਹੋ ਕੇ ਇਹ ਤੀਆਂ ਦਾ ਜਸ਼ਨ ਮਨਾਉਂਦੇ ਆ ਔਰ ਹਰ ਸਾਲ ਪਰਮਾਤਮਾ ਇਸ ਤਰ੍ਹਾਂ ਹੀ ਮਿਹਰ ਬਖਸ਼ਿਆ ਰਹੇ, ਹਰ ਸਾਲ ਇੱਥੇ ਰੰਗ ਵਰਸਦਾ ਰਹੇ, ਤੀਆਂ ਅੱਛੇ ਤਰੀਕੇ ਨਾਲ ਚੱਲਦੀਆਂ ਔਰ ਸਾਰੇ ਖੁਸ਼ ਹੈ, ਸਾਰੇ ਮੈਂਬਰਸ ਇੱਕ ਦੂਜੇ ਨੂੰ ਮਿਲ ਜਾਂਦੇ ਆ, ਨਹੀਂ ਤਾਂ ਸਾਰੇ ਬਿਜ਼ੀ ਰਹਿੰਦੇ ਆਪਣੇ ਆਪਣੇ ਸ਼ਡਿਊਲ 'ਚ ਬਿਜ਼ੀ ਹੈ। ਅੱਜ ਏਸੀ 'ਚ ਪੱਖੇ 'ਚ ਆਏ, ਇੰਨਾ ਵਧੀਆ ਲੱਗੀ ਗੱਲ ਦੇਖ ਕੇ।
Thanks ਕਰਦੇ ਸਾਰਿਆਂ ਨੂੰ।
ਬਹੁਤ ਬਹੁਤ thanks ਸਭ ਦਾ, ਬਹੁਤ ਬਹੁਤ ਧੰਨਵਾਦ ਆ।
ਇਹ ਤੀਆਂ ਪਿਛਲੇ ਪਹਿਲਾਂ ਪੁਰਾਣੇ ਜ਼ਮਾਨੇ ਵਿੱਚ ਸੱਸਾਂ ਤੋਂ ਨਾ ਨੂੰਹਾਂ ਜੁਦੀਆਂ ਰਹਿੰਦੀਆਂ ਸੀ। ਕਹਿੰਦੇ ਸੀ ਸਾਉਣ 'ਚ ਸੱਸਾਂ ਨੇ ਇਕੱਠੀਆਂ ਨਹੀਂ ਰਹਿਣਾ, ਸੱਸ ਤੇ ਨੂੰਹ ਨੇ। ਤੇ ਇਹ ਇੱਕ ਬਹਾਨਾ ਸੀਗਾ, ਵੈਸੇ ਪਿਆਰ ਤਾਂ ਬਹੁਤ ਸੀ, ਇੱਕ ਬਹਾਨਾ ਬਣਾਇਆ ਹੋਇਆ ਸੀਗਾ ਉਹਨਾਂ ਨੇ, ਕਿਉਂਕਿ ਨੂੰਹ ਆ ਕੇ ਸਹੁਰੇ ਥੱਕ ਜਾਂਦੀ ਸੀ ਕਾਫੀ ਦੇਰ ਰਹਿ ਕੇ, ਤੇ ਉਹਦਾ ਬਹਾਨਾ ਹੁੰਦਾ ਸੀ ਵੀ ਪੇਕੇ ਜਾ ਆਵੇ। ਇਸ ਕਰਕੇ ਤੀਆਂ ਮਨਾਇਆ ਤੇ ਅਹ, ਬੰਜਾਰੇ ਫਿਰਦੇ ਸੀ, ਕੁੜੀਆਂ ਚੂੜੀਆਂ ਪਾਉਂਦੀਆਂ ਸੀ ਇਕੱਠੀਆਂ ਹੋ ਕੇ, ਤੇ ਪੇਕੇ ਇਕੱਠੀਆਂ ਹੋ ਜਾਂਦੀਆਂ ਸੀ। ਮੌਕਾ ਮਿਲਦਾ ਸੀ ਇਕੱਠੀਆਂ ਹੋ ਕੇ ਭੈਣਾਂ, ਭਰਜਾਈਆਂ, ਨਣਦਾਂ, ਕੁੜੀਆਂ, ਛੋਟੀਆਂ ਬੱਚੀਆਂ ਸਾਰੀਆਂ ਨੂੰ, ਤੇ ਪੀਂਘਾਂ ਪਾਉਂਦੀਆਂ ਸੀ ਪਿੱਪਲਾਂ ਤੇ ਜਾ ਕੇ। ਧੰਨਵਾਦ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਬਹੁਤ ਹੀ ਵੱਡਾ ਸੁਭਾਗਾ ਸਮਾਂ ਹੈ ਅੱਜ, ਜੋ ਅਸੀਂ ਰਲ ਮਿਲ ਕੇ ਸਾਰਾ ਹੀ ਗਲੋਬਲ ਪਰਿਵਾਰ ਤੇ ਸਾਡੇ ਬਾਹਰੋਂ ਵੀ ਆਈਆਂ ਹੋਈਆਂ ਸਹੇਲੀਆਂ ਤੇ ਮੇਰੇ ਤੋਂ ਛੋਟੀਆਂ ਕਹਿ ਲਓ ਬੱਚੀਆਂ ਵੀ ਤੇ ਬੀਬੀਆਂ, ਭੈਣਾਂ, ਬਜ਼ੁਰਗ ਸਾਰੇ, ਜੋ ਕਿ ਅੱਜ ਤੀਆਂ ਦੇ ਤਿਉਹਾਰ ਨੂੰ ਬੜੇ ਹੀ ਚਾਵਾਂ ਦੇ ਨਾਲ ਮਨਾ ਰਹੇ ਹਨ। ਤੇ ਮੈਂ ਪ੍ਰਮਾਤਮਾ ਨੂੰ ਇਸੇ ਤਰ੍ਹਾਂ ਬੇਨਤੀ ਕਰਾਂਗੀ ਕਿ ਅਕਾਲ ਪੁਰਖ ਇਸੇ ਤਰ੍ਹਾਂ ਇਹ ਸਾਡਾ ਸਾਰਿਆਂ ਦਾ ਹੀ ਪਿਆਰ ਬਣਾਈ ਰੱਖੇ, ਜੋ ਇਕੱਠੇ ਹੋ ਕੇ ਸਾਰਾ ਆਪਾਂ ਤੀਆਂ ਦਾ ਤਿਉਹਾਰ ਇਸੇ ਤਰ੍ਹਾਂ ਇੰਜੋਏ ਕਰਦੇ ਰਹੀਏ। ਤੇ ਮੈਂ ਸਾਰਿਆਂ ਨੂੰ ਇਹੀ, ਆਪਣੇ ਵੀਰ ਜੀ ਪੱਤਰਕਾਰ, ਇਹਨਾਂ ਦਾ ਵੀ ਧੰਨਵਾਦ ਕਰਦੀ ਹਾਂ ਤੇ ਸਾਰਾ ਸਮੂਹ ਗਲੋਬਲ ਪਰਿਵਾਰ ਤੇ ਬਾਹਰੋਂ ਜੋ ਵੀ ਆਏ ਹਨ ਸਾਡੀਆਂ ਭੈਣਾਂ, ਸਭ ਦਾ ਹੀ ਧੰਨਵਾਦ। ਤੇ ਵਧੀਆ ਲੱਗਦਾ ਜਦੋਂ ਆਪਾਂ ਇਕੱਠੇ ਹੋ ਕੇ ਹਰ ਇੱਕ ਇਨਸਾਨ ਆਪਣੇ ਮਨ ਦੇ ਚਾਅ ਦੇ ਪ੍ਰਗਟਾਵੇ ਤੇ ਖੁਸ਼ੀਆਂ ਸਾਰੇ ਪ੍ਰਗਟ ਕਰਦਾ ਹੈ, ਬਹੁਤ ਹੀ ਵਧੀਆ ਲੱਗਦਾ। ਸਭ ਦਾ ਧੰਨਵਾਦ, thank you.
ਅੱਜ ਜੀ ਬਹੁਤ ਅੱਛਾ ਲੱਗ ਰਿਹਾ ਕਿ ਸਾਰੇ ਗਲੋਬਲ ਦੇ ਭੈਣਾਂ ਇਕੱਠੀਆਂ ਨੇ, ਮਾਵਾਂ ਸਾਰੇ ਇਕੱਠੇ ਹੋਏ ਆ, ਬੱਚੇ, ਤੇ ਪਰਮਾਤਮਾ ਨੇ ਖੁਸ਼ੀਆਂ ਇਸ ਤਰ੍ਹਾਂ ਹੀ ਆਉਂਦੀਆਂ ਰਹਿਣ। ਹਰ ਸਾਲ ਇਸ ਤਰ੍ਹਾਂ ਹੀ ਖੁਸ਼ੀਆਂ ਨਾਲ ਮਨਾਈਏ ਅਸੀਂ ਇਹ ਤੀਆਂ ਦਾ ਜਿਹੜਾ ਤਿਉਹਾਰ ਹੈ, ਤੇ ਬਹੁਤ ਅੱਛਾ ਲੱਗਦਾ ਜੀ ਤੇ ਪਿਆਰ ਵੱਧਦਾ ਇਹਦੇ ਨਾਲ। ਹਾਂਜੀ।
Sat Shri Akal everyone. I would like to talk about Teeyan festival. Teeyan is the traditional festival in India, in in Punjab to in Punjab to get all together and the women and girls sing, dance and uh, enjoy together. It is the way to celebrate our culture and uh, spend moments with everyone. I would like to thank uh, the Global Enclave Society and the organizers of this festival to put us together and celebrate this festival. Thank you.
Favourite festival Teej festival. ਮੈਂ ਖੰਨੇ ਤੋਂ ਹਰ ਸਾਲ ਗਲੋਬਲ ਐਨਕਲੇਵ 'ਚ ਆਉਂਦੀ ਹਾਂ ਤੀਆਂ ਮਨਾਉਣ, ਕਿਉਂਕਿ ਸ਼ਹਿਰ ਦੇ ਵਿੱਚ ਇੰਨਾ ਰਿਵਾਜ਼ ਨਹੀਂ ਹੈ ਤੀਜ ਫੈਸਟੀਵਲ ਮਨਾਉਣ ਦਾ, ਅਤੇ ਮੈਨੂੰ ਗਲੋਬਲ ਦੀ ਤੀਜ ਫੈਸਟੀਵਲ ਹੀ ਬਹੁਤ ਪਸੰਦ ਹੈ। ਇਹ ਹਰ ਸਾਲ ਇਸੇ ਤਰ੍ਹਾਂ ਮਨਾਉਂਦਾ ਰਹੇ। Thank you.
ਤੁਸੀਂ ਵੀ ਆਉਂਦੇ ਰਹੋ।
ਹੋਰ
ਦੀ ਪੂੜੀ, ਇੱਕ ਖੰਡ ਦੀ ਪੂੜੀ, ਆਪਾਂ ਦੋਵੇਂ ਨੱਚੀਏ ਚਾਚੀ ਤਾਈ ਦੀ ਕੁੜੀ, ਆਪਾਂ ਦੋਵੇਂ ਨੱਚੀਏ ਚਾਚੀ ਤਾਈ ਦੀ ਕੁੜੀ, ਆਪਾਂ ਦੋਵੇਂ ਨੱਚੀਏ ਚਾਚੀ ਤਾਈ ਦੀ ਕੁੜੀ,
ਆਪਾਂ ਦੋਵੇਂ ਨੱਚੀਏ ਚਾਚੀ ਤਾਈ ਦੀ ਕੁੜੀ, ਆਪਾਂ ਦੋਵੇਂ।
ਸੱਸ ਮੇਰੀ ਨੇ ਮੁੰਡੇ ਜੰਮੇ ਦੀ ਰਸੋਈ, ਸੱਸ ਮੇਰੀ ਨੇ ਮੁੰਡੇ ਸੱਸ ਮੇਰੀ ਨੇ ਮੁੰਡੇ ਜੰਮੇ ਜੰਮ ਜੰਮ ਭਰੀ ਰਸੋਈ, ਸੱਸ ਮੇਰੀ ਨੇ ਮੁੰਡੇ ਜੰਮੇ ਜੰਮ ਜੰਮ ਭਰੀ ਰਸੋਈ। ਸਾਰੇ ਮਾਂ ਵਰਗੇ ਪਿਓ ਵਰਗਾ ਨਾ ਕੋਈ, ਸਾਰੇ ਮਾਂ ਵਰਗੇ ਪਿਓ ਵਰਗਾ ਨਾ ਕੋਈ, ਸਾਰੇ ਮਾਂ ਵਰਗੇ ਪਿਓ ਵਰਗਾ ਨਾ ਕੋਈ, ਸਾਰੇ ਮਾਂ ਵਰਗੇ ਪਿਓ ਵਰਗਾ ਨਾ ਕੋਈ। ਸੱਸ ਮੇਰੀ ਨੇ ਮੁੰਡੇ ਜੰਮੇ, ਸੱਸ ਮੇਰੀ ਨੇ ਮੁੰਡੇ ਜੰਮੇ, ਸਿਰ ਤੇ ਬੰਨ ਰੁਮਾਲ, ਦੇਖੋ ਚੈਨਾ ਦਾ ਮਾਲ, ਦੇਖੋ ਕੰਗਣੀ ਦਾ ਮਾਲ, ਦੇਖੋ ਚੈਨਾ ਦਾ ਮਾਲ, ਦੇਖੋ ਕੰਗਣੀ ਦਾ ਮਾਲ।
ਮੇਰਾ ਢੋਲ ਪਟਵਾਰੀ, ਪੱਚੀਆਂ ਪਿੰਡਾਂ ਦਾ ਮੇਰਾ ਢੋਲ ਪਟਵਾਰੀ, ਨਿੱਤੀ ਆਉਣਾ ਜਾਣਾ ਉਹਦਾ ਕੰਮ ਸਰਕਾਰੀ, ਮੇਰਾ ਤਾਂ ਮੰਦੜਾ ਹਾਲ ਮਾਏ ਮੇਰੀਏ, ਦੱਸ ਕਿਹਦਾ ਕੱਢਾਂ ਰੁਮਾਲ ਮਾਏ ਮੇਰੀਏ, ਦੱਸ ਕਿਹਦਾ ਕੱਢਾਂ ਰੁਮਾਲ ਮਾਏ ਮੇਰੀਏ।
ਚਲੋ ਦੋ ਚਾਰ ਬੋਲੀਆਂ ਪਾ ਲਓ, ਫਿਰ ਡੀਜੇ ਲਾ ਦਿੰਦੇ ਹਾਂ।
ਧੀ ਨੂੰ ਲਵਾ ਦੇ ਵੇ ਤੂੰ ਸਿੱਪੀਆਂ ਸਿਤਾਰੇ, ਧੀ ਨੂੰ ਲਵਾ ਦੇ ਵੇ ਤੂੰ ਸਿੱਪੀਆਂ ਸਿਤਾਰੇ, ਵਿੱਚ ਲਵਾ ਦੇ ਵੇ ਸੋਨੇ ਦੀਆਂ ਤਾਰਾਂ ਵੇ ਗੱਭਰੂ ਸ਼ੌਕੀਨ ਮੁੰਡਿਆ, ਤੈਨੂੰ ਝੱਲ ਪੱਟੀਆਂ ਦੀ
ਮਾਰਾਂ ਵੇ ਗੱਭਰੂ ਸ਼ੌਕੀਨ ਮੁੰਡਿਆ, ਤੈਨੂੰ ਝੱਲ ਪੱਟੀਆਂ ਦੀ
ਮਾਰਾਂ ਵੇ ਗੱਭਰੂ ਸ਼ੌਕੀਨ ਮੁੰਡਿਆ। ਕੁੱਦੂਆ ਵੇ ਕੁੱਦੂਆ ਰੂੰ ਪਿੰਡ ਦੇ ਵੱਡੇ ਸਾਹਿਬ ਦੀ ਆਈ ਹੋਈ ਆ, ਕੁੱਦੂਆ ਵੇ ਕੁੱਦੂਆ
ਰੂੰ ਪਿੰਡ ਦੇ ਵੱਡੇ ਸਾਹਿਬ ਦੀ ਆਈ ਹੋਈ ਐ।
ਵੱਡਾ ਸਾਹਿਬ ਤੈਨੂੰ ਕੀ ਦੇਊਗਾ, ਮੁੱਛਾਂ ਜੋਗਾ ਘਿਓ ਦਊਗਾ। ਵੱਡਾ ਸਾਹਿਬ ਤੈਨੂੰ
ਕੀ ਦਊਗਾ, ਮੁੱਛਾਂ ਜੋਗਾ ਕੀ ਦਊਗਾ।
ਮੁੱਛਾਂ ਤੇਰੀਆਂ ਹਰੀਆਂ ਭਰੀਆਂ, ਮੁੱਛਾਂ ਤੇਰੀਆਂ ਬਾੜੀ ਚ ਪੈਂਦੇ ਛੱਲੇ, ਕੁੱਦੂ ਵੇਖ ਸਾੜਾ ਚੱਲੇ, ਕੁੱਦੂ
ਹਰੀਆਂ ਭਰੀਆਂ, ਵੇਖ ਸਾੜਾ ਚੱਲੇ, ਕੁੱਦੂ ਵੇਖ ਸਾੜਾ ਚੱਲੇ, ਕੁੱਦੂ
ਵੇਖ ਸਾੜਾ ਚੱਲੇ, ਕੁੱਦੂ ਵੇਖ ਸਾੜਾ ਚੱਲੇ। ਸਾਉਣ ਦਾ ਮਹੀਨਾ ਬਾਗਾਂ ਵਿੱਚ ਬੋਲਣ ਮੋਰ ਵੇ,
ਸਾਉਣ ਦਾ ਮਹੀਨਾ ਬਾਗਾਂ ਵਿੱਚ ਬੋਲਣ ਮੋਰ ਵੇ।
ਮੈਂ ਨੀ ਸਹੁਰੇ ਗੱਡੀ
ਜਾਣਾ ਨੂੰ ਖਾਲੀ ਮੋੜ ਵੇ, ਮੈਂ ਨੀ ਸਹੁਰੇ ਜਾਣਾ ਗੱਡੀ ਨੂੰ ਖਾਲੀ ਮੋੜ ਵੇ।
ਮੈਂ ਨੀ
ਸਹੁਰੇ ਜਾਣਾ ਗੱਡੀ ਨੂੰ ਖਾਲੀ ਮੋੜ ਵੇ।
ਮੈਂ ਨੀ ਸਹੁਰੇ ਜਾਣਾ ਗੱਡੀ ਨੂੰ ਖਾਲੀ ਮੋੜ ਵੇ।
ਮਧਾਣੀਆਂ ਮਧਾਣੀਆਂ ਨੀ ਪੇਕੇ ਦੋਵੇਂ ਭੈਣਾਂ ਨੱਚੀਆਂ, ਦੋਨੇ ਭੈਣਾਂ ਨੱਚੀਆਂ, ਸਹੁਰੇ ਨੱਚੀਆਂ ਦਰਾਣੀਆਂ ਜਠਾਣੀਆਂ। ਪੇਕੇ ਦੋਵੇਂ ਭੈਣਾਂ ਨੱਚੀਆਂ, ਸਹੁਰੇ ਨੱਚੀਆਂ ਦਰਾਣੀਆਂ ਜਠਾਣੀਆਂ।
ਕੜੇ ਵਿੱਚ ਦੋ ਰੰਗ ਪਾਣੀ, ਕੜੇ ਵਿੱਚ ਦੋ ਰੰਗ ਪਾਣੀ, ਕੜੇ ਵਿੱਚ ਹੋਵੇ ਥੋੜੀ ਥੋੜੀ।
ਮੈਂ ਵਿਗੜੀ ਪੂਰਾ ਵਿਗੜਿਆ ਤੂੰ ਥੋੜੀ ਥੋੜੀ, ਮੈਂ ਵਿਗੜੀ ਆ ਵਿਗੜਿਆ ਤੂੰ ਥੋੜੀ ਥੋੜੀ, ਮੈਂ ਵਿਗੜੀ ਤੋਤਾ ਵਿਗੜਿਆ ਤੂੰ। ਵਾਰੀ ਵਰਸੀ ਖੱਟਣ ਗਿਆ ਸੀ, ਵਾਰੀ ਵਰਸੀ ਖੱਟਣ ਗਿਆ ਸੀ, ਖੱਟ ਕੇ ਲਿਆਂਦਾ ਆਰਾ। ਅੱਖੀਆਂ 'ਚ ਸੌਂ ਜਾ ਮਿੱਤਰਾ, ਤੈਨੂੰ ਝੱਲ ਪਲਕਾਂ ਦੀ ਮਾਰਾਂ। ਵੇ ਅੱਖੀਆਂ 'ਚ ਸੌਂ ਜਾ ਮਿੱਤਰਾ, ਤੈਨੂੰ ਝੱਲ ਪਲਕਾਂ ਦੀ ਮਾਰਾਂ। ਵੇ ਅੱਖੀਆਂ 'ਚ ਸੌਂ ਜਾ ਮਿੱਤਰਾ।
ਮੈਨੂੰ ਤਾਂ ਕਹਿੰਦਾ ਪਾਰ ਨਹੀਂ ਜਾਣਾ, ਮੈਨੂੰ ਤਾਂ ਕਹਿੰਦਾ ਪਾਰ ਨਹੀਂ ਜਾਣਾ, ਆਪ ਪਰਾਈਆਂ ਤੱਕਦਾ ਨਹੀਂ, ਪਤਲਾ ਜਿਹਾ ਗੱਭਰੂ ਜਾਨ ਮੁੱਠੀ ਵਿੱਚ ਰੱਖਦਾ ਨਹੀਂ।
ਪਤਾ ਲੱਗਦਾ ਗੱਭਰੂ ਜਾਨ ਮੁੱਠੀ ਵਿੱਚ ਰੱਖਦਾ ਨੀ, ਪਤਾ ਲੱਗਦਾ ਗੱਭਰੂ ਜਾਨ ਮੁੱਠੀ ਵਿੱਚ ਰੱਖਦਾ, ਲੱਗਦਾ ਗੱਭਰੂ।
ਇਹਨਾਂ ਨੂੰ ਥੋੜੀਆਂ।